ਪੰਜਾਬੀ ਫਿਲਮ 'ਚ ਠੁਮਕੇ ਲਾਉਂਦੀ ਨਜ਼ਰ ਆਵੇਗੀ ਇਹ ਬਾਲੀਵੁੱਡ ਹਸੀਨਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਬਾਲੀਵੁੱਡ ਸਟਾਰ Jayy ਰੰਧਾਵਾ ਦੀ ਰਿਲੀਜ਼ ਹੋਣ ਜਾ ਰਹੀ ਪੰਜਾਬੀ ਫਿਲਮ ਬਦਨਾਮ ਇਹਨੇ ਦਿਨੀ ਕਾਫੀ ਸੁਰਖੀਆਂ 'ਚ ਕੇਂਦਰ ਬਿੰਦੂ ਬਣੀ ਹੋਈ ਹੈ, ਜਿਸ ਨੂੰ ਹਰ ਪੱਖੋਂ ਵਧੀਆ ਰੰਗ ਦੇਣ ਲਈ ਫਿਲਮ ਨਿਰਮਾਣ ਟੀਮ ਦੇ ਵੱਲੋਂ ਹਰ ਸੰਭਵ ਤਰੀਕੇ ਅਪਣਾਏ ਜਾ ਰਹੇ ਨੇ ਅਤੇ ਇਸੇ ਮੱਦੇਨਜ਼ਰ ਫਿਲਮ ਦਾ ਹਿੱਸਾ ਬਣੀ ਨਜ਼ਰ ਆਵੇਗੀ ਚਰਚਿਤ ਬਾਲੀਵੁੱਡ ਅਦਾਕਾਰਾ nikki tamboli, ਜੋ ਇਸ ਬਹੁਤ ਚਰਚਿਤ ਫਿਲਮ ਦੇ ਵਿੱਚ ਇੱਕ ਖਾਸ ਆਈਟਮ ਗੀਤ ਨੂੰ ਅੰਜਾਮ ਦਿੰਦੀ ਨਜ਼ਰ ਆਵੇਗੀ। ਟੈਲੀਵਿਜ਼ਨ ਦੇ ਵਿਵਾਦਿਤ ਅਤੇ ਚਰਚਿਤ ਰਿਐਲਿਟੀ ਸ਼ੋਅ ਬਿਗ ਬਾਸ ਚੌਦਾਂ ਦਾ ਸ਼ਾਨਦਾਰ ਹਿੱਸਾ ਰਹੀ ਅਦਾਕਾਰਾ nikki tamboli ਦੀ ਉਕਤ ਪਹਿਲੀ ਪੰਜਾਬੀ ਫਿਲਮ ਹੈ, ਜਿਸ ਦੁਆਰਾ ਇੱਕ ਖੂਬਸੂਰਤ ਅਦਾਕਾਰਾ ਪਹਿਲੀ ਵਾਰ ਪੰਜਾਬੀ ਸਕਰੀਨ ਉੱਪਰ ਆਪਣੀ ਪ੍ਰਭਾਵੀ ਸਕਰੀਨ ਮੌਜੂਦਗੀ ਦਾ ਇਜ਼ਹਾਰ ਸਿਨੇਮਾ ਦਰਸ਼ਕਾਂ ਨੂੰ ਕਰਵਾਏਗੀ, ਜੋ ਆਪਣੀ ਇਸ ਪਲੇਠੀ ਬਾਲੀਵੁੱਡ ਆਮਦ ਨੂੰ ਲੈ ਕੇ ਕਾਫੀ ਉਤਸ਼ਾਹਿਤ ਨਜ਼ਰ ਆ ਰਹੀ ਹੈ। ਬੀ ਟਾਊਨ ਦੇ ਗਲੈਮਰ ਗਲਿਆਰਿਆਂ 'ਚ ਆਪਣੇ ਬੇਬਾਕਪਨ ਨੂੰ ਲੈ ਕੇ ਲਗਾਤਾਰ ਆਕਰਸ਼ਣ ਬਣੀ ਰਹਿਣ ਵਾਲੀ ਅਦਾਕਾਰਾ nikki tamboli ਉੱਪਰ ਫਿਲਮਾਏ ਗਏ ਉਕਤ ਆਈਟਮ ਗੀਤ ਨੂੰ ਬੇਹੱਦ ਵਿਸ਼ਾਲ ਕੈਨਵਸ ਪੱਧਰ ਅਧੀਨ ਫਿਲਮਬੱਧ ਕੀਤਾ ਗਿਆ, ਜਿਸ ਦੇ ਵਿੱਚ Jayy ਰੰਧਾਵਾ ਦਾ ਵੀ ਇੱਕ ਹੋਰ ਮਸਤੀ ਭਰਿਆ ਖਾਸ ਅੰਦਾਜ਼ ਦਰਸ਼ਕਾਂ ਨੂੰ, ਉਸ ਦੇ ਚਾਹਣ ਵਾਲਿਆਂ ਨੂੰ ਵੀ ਵੇਖਣ ਨੂੰ ਮਿਲੇਗਾ। ਦੇਸੀ ਜੰਕਸ਼ਨ ਫਿਲਮਸ ਅਤੇ ਜਬ ਸਟੂਡੀਓਜ਼ ਦੇ ਵੱਲੋਂ ਸੰਯੁਕਤ ਰੂਪ ਦੇ ਵਿੱਚ ਬਣਾਈ ਅਤੇ ਪੇਸ਼ ਕੀਤੀ ਜਾ ਰਹੀ ਉਕਤ ਐਕਸ਼ਨ ਡਰਾਮੈਟਿਕਲ ਫਿਲਮ ਦਾ ਸਟੋਰੀ ਅਤੇ ਡਾਇਲੌਗ ਲੇਖਣ ਕਾਰਜ ਜੱਸੀ ਲੋਕਾ ਦੁਆਰਾ ਅੰਜਾਮ ਦਿੱਤਾ ਗਿਆ, ਜਦਕਿ ਨਿਰਦੇਸ਼ਨ ਮਨੀਸ਼ ਭੱਟ ਦੇ ਵੱਲੋਂ ਕੀਤਾ ਗਿਆ, ਜੋ ਅੱਜਕੱਲ੍ਹ ਬਾਲੀਵੁੱਡ ਦੇ ਮੋਹਰੀ ਕਤਾਰ ਨਿਰਦੇਸ਼ਕਾਂ ਦੇ ਵਿੱਚ ਆਪਣਾ ਸ਼ੁਮਾਰ ਕਰਵਾ ਰਹੇ ਨੇ। ਮੋਹਾਲੀ, ਖਰੜ ਆਦਿ ਇਲਾਕਿਆਂ ਦੇ ਵਿੱਚ ਬਣਾਈ ਗਈ ਉਕਤ ਫਿਲਮ ਵਿੱਚ Jayy ਰੰਧਾਵਾ ਅਤੇ ਚਰਚਿਤ ਬਾਲੀਵੁੱਡ ਅਦਾਕਾਰਾ ਜੈਸਮੀਨ ਭਸੀਨ ਲੀਡ ਜੋੜੀ ਵਜੋਂ ਨਜ਼ਰ ਆਉਣਗੇ, ਜੋ ਪਹਿਲੀ ਵਾਰ ਇਕੱਠਿਆਂ ਸਕਰੀਨ ਸ਼ੇਅਰ ਕਰਨ ਜਾ ਰਹੇ ਨੇ। ਨਵ ਵਰੇ ਦੋ ਹਜ਼ਾਰ ਪੱਚੀ ਦੇ ਮੁੱਢਲੇ ਪੜਾਅ ਦੌਰਾਨ ਵਰਲਡ ਵਾਈਡ ਰਿਲੀਜ਼ ਹੋਣ ਜਾ ਰਹੀ ਇਸ ਫਿਲਮ ਦਾ ਹਿੰਦੀ ਸਿਨੇਮਾ ਦੇ ਮਸ਼ਹੂਰ ਅਦਾਕਾਰ ਮੁਕੇਸ਼ ਰਿਸ਼ੀ ਵੀ ਖਾਸ ਹਿੱਸਾ ਬਣਾਏ ਗਏ ਨੇ, ਜੋ ਲੰਮੇ ਸਮੇਂ ਬਾਅਦ ਕਿਸੇ ਪੰਜਾਬੀ ਫਿਲਮ ਵਿੱਚ ਆਪਣੇ ਚਿਰ ਪਰਿਚਿਤ ਖਤਰਨਾਕ ਰੌਂ ਦਾ ਇਜ਼ਹਾਰ ਦਰਸ਼ਕਾਂ ਨੂੰ ਕਰਵਾਉਣਗੇ।